ਪੰਜਾਬ ਨੂੰ ਨਸ਼ੇੜੀ ਬਣਾਉਣ ਵਾਲੀਆਂ ਤਾਕਤਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਨੂੰ ਨਸ਼ੇੜੀ ਬਣਾਉਣ ਵਾਲੀਆਂ ਤਾਕਤਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
Gurjeet Singh live Tej channel ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਅੱਜ ਆਪਾਂ ਖੜੇ ਹਾਂ Raikot ਦੇ ਐਸਡੀਐਮ ਦਫ਼ਤਰ ਵਿਖੇ, ਜਿੱਥੇ ਕਿ ਇੱਕ ਭਰਵਾਂ ਇਕੱਠ ਹੋਇਆ ਗਾ, ਰੋਸ ਪ੍ਰਦਰਸ਼ਨ ਹੋਇਆ ਹੋ ਰਿਹਾ ਗਾ ਤੇ ਮੰਗ ਪੱਤਰ ਵੀ ਦਿੱਤਾ ਜਾਊਗਾ ਐਸਡੀਐਮ ਸਾਹਿਬ ਨੂੰ। ਇਹ ਜੋ ਰੋਸ ਪ੍ਰਦਰਸ਼ਨ ਮੁਜ਼ਾਹਰਾ ਹੋ ਰਿਹਾ ਗਾ, ਇਹ ਮੁੱਖ ਕਾਰਨ ਹੈ ਜੋ ਆਪਣੇ ਪੰਜਾਬ ਦੇ ਵਿੱਚ ਨਸ਼ੇ ਬਹੁਤ ਹੀ ਵੱਡੀ ਮਾਤਰਾ ਦੇ ਵਿੱਚ ਹੁਣ ਚੱਲ ਰਹੇ ਨੇ, ਨੌਜਵਾਨੀ ਗਰਕ ਰਹੀ ਹੈ ਨਸ਼ਿਆਂ ਦੇ ਵਿੱਚ, ਤੇ ਉਸ ਦੀ ਵਿਰੋਧਤਾ ਲਈ ਇੱਥੇ ਪਹੁੰਚੇ ਨੇ। ਤੇ ਸਾਡੇ ਨਾਲ ਅੱਜ ਅ, ਇੱਥੇ ਹਾਜ਼ਰ ਨੇ ਤਰਸੇਮ ਸਿੰਘ ਜੋਧਾ, ਜੋ ਕਿ ਉੱਘੇ ਸਮਾਜ ਸੇਵੀ ਨੇ। ਉਹਨਾਂ ਦੀ ਅਗਵਾਈ ਹੇਠ ਅੱਜ ਇਹ ਸਾਰਾ ਇਕੱਠ ਹੋਇਆ ਗਾ ਤੇ ਐਸਡੀਐਮ ਦਫ਼ਤਰ ਵਿਖੇ ਸਾਰਾ ਇਕੱਠ ਪਹੁੰਚਿਆ ਗਾ, ਰੋਸ ਪ੍ਰਦਰਸ਼ਨ ਕੀਤਾ ਗਾ ਤੇ ਬਾਕੀ ਦੀ ਪੂਰੀ ਜਾਣਕਾਰੀ ਆਪਾਂ ਇਹਨਾਂ ਤੋਂ ਲਵਾਂਗੇ। ਤੇ ਤਰਸੇਮ ਜੋਧਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਅੱਜ ਦਾ ਜੋ ਇੱਥੇ ਇਕੱਠ ਹੋਇਆ ਗਾ ਜੀ, ਇਹ ਰੋਸ ਪ੍ਰਦਰਸ਼ਨ ਜੋ ਨਸ਼ਿਆਂ ਵਿਰੁੱਧ ਦਾ, ਤੇ ਇਸ ਦੀ ਪੂਰੀ ਜਾਣਕਾਰੀ ਦਿਓ ਜੀ, ਇੱਥੇ ਕੌਣ ਕੌਣ ਪਹੁੰਚਿਆ ਗਾ ਤੇ ਮੁੱਖ ਜੋ ਮੁੱਦੇ ਹੋਰ ਕੀ ਆ ਤੁਹਾਡੇ?
ਦੇਖੋ, ਇਹ ਅੱਜ ਜੋ ਪੰਜਾਬ ਦੀ ਹਾਲਾਤ ਆ, ਪੰਜਾਬ ਦੀ ਹਾਲਾਤ ਬਹੁਤ ਬੁਰੀ ਆ। ਪੰਜਾਬ ਨੂੰ ਨਸ਼ਿਆਂ ਨੇ ਖਾ ਲਿਆ, ਬੇਰੁਜ਼ਗਾਰੀ ਨੇ ਖਾ ਲਿਆ, ਮਹਿੰਗਾਈ ਨੇ ਖਰਾ ਖਾ ਲਿਆ, ਬਿਮਾਰੀਆਂ ਨੇ ਖਾ ਲਿਆ, ਕੈਂਸਰ ਲੱਗਿਆ ਹੋਇਆ ਹੈਗਾ। ਲੋਕਾਂ 'ਚ ਭਾਰੀ ਬੇਚੈਨੀ ਹੈ। ਬੜਾ ਵੱਡਾ ਹਿੱਸਾ ਪੰਜਾਬ ਦਾ ਉਜੜ ਕੇ ਬਾਹਰ ਚਲੇ ਗਿਆ। ਨੌਜਵਾਨ ਤੜਾ ਤੜ ਜਾ ਰਹੇ ਨੇ। ਪਿੰਡਾਂ ਦੇ ਵਿੱਚ ਮਕਾਨਾਂ ਨੂੰ, ਕੋਠੀਆਂ ਨੂੰ ਜਿੰਦੇ ਲੱਗੇ ਹੋਏ ਨੇ ਔਰ ਜਿਹੜੇ ਨੌਜਵਾਨ ਬਚ ਗਏ ਨੇ, ਉਹ ਪਲਾਨ ਢੰਗ ਦੇ ਨਾਲ ਉਹਨਾਂ ਨੂੰ ਨਸ਼ੇੜੀ ਬਣਾਇਆ ਜਾ ਰਿਹਾ। ਰੋਜ਼ਾਨਾ ਅਸੀਂ ਦੇਖਦੇ ਹਾਂ, ਮਾਵਾਂ ਦੇ ਪੁੱਤ ਨੇ ਜਿਹੜੇ ਜਿਹੜੇ ਨਸ਼ੇ ਦਾ ਸ਼ਿਕਾਰ ਹੋਏ ਨੇ, ਜਿਹੜੇ ਮਰੀਜ਼ ਨੇ, ਜਿਹੜੇ ਵਿਕਟਮ ਨੇ, ਉਹ ਓਵਰਡੋਜ਼ ਨਾਲ ਮਰ ਰਹੇ ਨੇ। ਰੋਜ਼ ਅਸੀਂ ਖਬਰਾਂ ਸੁਣ ਰਹੇ ਹਾਂ। ਹੁਣ ਹਾਲਾਤ ਆ ਵੀ ਪਾਣੀ ਆ ਜਿਹੜਾ ਉਹ ਗਲ ਤੋਂ ਟੱਪ ਗਿਆ, ਨੱਕ ਤੱਕ ਪਹੁੰਚ ਗਿਆ। ਅੱਜ ਸਾਰੇ ਪੰਜਾਬ ਦੇ ਵਿੱਚ ਵੱਖ-ਵੱਖ ਧਿਰਾਂ, ਵੱਖ-ਵੱਖ ਲੋਕ ਨੇ, ਜਿਹੜੇ ਲੋਕ ਹਿਤੈਸ਼ੀ ਨੇ, ਉਹਨਾਂ ਨੇ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਹੈ। ਇਹ ਕੋਈ ਕਲਗੀ ਲਵਾਉਣ ਵਾਲਾ ਕੰਮ ਨਹੀਂ ਹੈ। ਇਹ ਬੜਾ ਵੱਡਾ ਪਰਉਪਕਾਰ ਆ ਵੀ ਜਿਨ੍ਹਾਂ ਮਾਵਾਂ ਦੇ ਪੁੱਤ ਚਲੇ ਗਏ, ਜਿਨ੍ਹਾਂ ਘਰਾਂ ਸੱਥਰ ਵਿਛੇ ਨੇ, ਅੱਜ ਜਿਨ੍ਹਾਂ ਦੇ ਸੱਥਰ ਵਿਛਣ ਦੀ ਤਿਆਰੀ ਆ, ਮੈਂ ਬੜਾ ਦੁਖੀ ਮਨ ਨਾਲ ਕਹਿ ਰਿਹਾ, ਅੱਜ ਉਹਨਾਂ ਦੀ ਕੀ ਹਾਲਤ ਆ ਇਹ ਉਹੀ ਜਾਣਦੇ ਨੇ। ਸੋ ਅਸੀਂ ਸਮਝਦੇ ਹਾਂ ਮੁੱਦੇ ਬਹੁਤ ਨੇ। ਮਨਰੇਗਾ ਦਾ ਮੁੱਦਾ ਖੇਤੀ 'ਚ ਲਾਗੂ ਹੋਣਾ ਚਾਹੀਦਾ, ਪੂਰੀ ਪੰਜ ਸੌ ਦਿਹਾੜੀ ਮਿਲਣੀ ਚਾਹੀਦੀ ਹੈ, ਸਾਰਾ ਸਾਲ ਕੰਮ ਮਿਲਣਾ ਚਾਹੀਦਾ, ਪੜ੍ਹਿਆਂ ਲਿਖਿਆਂ ਨੂੰ ਨੌਕਰੀ ਮਿਲਣੀ ਚਾਹੀਦੀ ਹੈ, ਸਿਹਤ ਸਹੂਲਤਾਂ ਚਾਹੀਦੀਆਂ, ਸਾਰੇ ਮੁੱਦੇ ਨੇ। ਪਰ ਇਹਨਾਂ ਮੁੱਦਿਆਂ ਤੋਂ ਵੀ ਅੱਗੇ ਅੱਜ ਨਸ਼ਿਆਂ ਦਾ ਮੁੱਦਾ ਜਿਹੜਾ ਟੱਪ ਗਿਆ। ਜਿਉਂ-ਜਿਉਂ ਦਬਾ ਕੀ ਮਰਜ਼ ਵੜਤੀ ਚਲੀ ਗਈ। ਅਕਾਲੀਆਂ ਦੀ ਹਕੂਮਤ ਰਹੀ, ਕਾਂਗਰਸ ਦੀ ਹਕੂਮਤ ਰਹੀ, ਨਸ਼ਾ ਮਾਫੀਆ ਪਣ ਪਿਆ।
ਨਸ਼ਾ ਮਾਫੀਆ ਆਪਣੇ ਆਪ 'ਚ ਕੁਛ ਨਹੀਂ, ਇਹਨਾਂ ਨੂੰ ਸੰਰਕਸ਼ਣ ਦਿੰਦੇ ਨੇ ਸਿਆਸੀ ਲੋਕ ਤੇ ਪੁਲਿਸ, ਪੁਲਿਸ ਦੇ ਵੀ ਵੱਡੇ ਅਧਿਕਾਰੀ, ਜਿਨ੍ਹਾਂ ਤੋਂ ਕਰੋੜਾਂ ਰੁਪਈਆ ਰੋਜ਼ ਦੀ ਆਮਦਨ ਹੁੰਦੀ ਹੈ।
ਅੱਛਾ ਜੀ।
ਇਹ ਪਿਛਲੇ ਸਮੇਂ 'ਚ ਅਕਾਲੀ ਸਰਕਾਰ ਵੇਲੇ ਵੀ, ਕਾਂਗਰਸ ਸਰਕਾਰ ਵੀ ਹੁੰਦਾ ਰਿਹਾ। ਅੱਜ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਆ। ਪਹਿਲਾਂ ਕੈਪਟਨ ਨੇ ਕਿਹਾ ਸੀ ਅਸੀਂ ਦਿਨਾਂ 'ਚ ਨਸ਼ਾ ਬੰਦ ਕਰ ਦਿਆਂਗੇ, ਹੁਣ ਇਹਨਾਂ ਨੇ ਕਿਹਾ, ਪਰ ਮੈਂ ਸਮਝ ਰਿਹਾ ਵੀ ਇਹਨਾਂ ਦੇ ਵੱਸ ਦਾ ਰੋਗ ਨਹੀਂ ਰਿਹਾ। ਅੱਜ ਆਮ ਆਦਮੀ ਪਾਰਟੀ ਦੇ ਹੱਥ ਬੰਨੇ ਗਏ ਨੇ, ਨਸ਼ਾ ਨਹੀਂ ਰੁਕ ਰਿਹਾ। ਰੋਜ਼ਾਨਾ ਹੀ ਕਿਲੋਆਂ ਦੇ ਹਿਸਾਬ ਨਾਲ ਹੀਰੋਇਨ ਆ ਰਹੀ ਆ, ਕੁਇੰਟਲਾਂ ਦੇ ਹਿਸਾਬ ਨਾਲ ਨਸ਼ਾ ਆ ਰਿਹਾ। ਉਹ ਨਸ਼ਾ ਕਿੱਥੋਂ ਆਉਂਦਾ? ਜੇ ਉਹ ਫੜਿਆ ਨਾ ਜਾਵੇ, ਫੜ ਤਾਂ ਬਹੁਤ ਘੱਟ ਹੋ ਰਿਹਾ, ਉਹ ਕਿੱਥੇ ਜਾ ਰਿਹਾ, ਇਹਦੇ 'ਚ ਕੋਈ ਅੱਜ ਦੋ ਕਥਨੀ ਨਹੀਂ ਹੈ। ਮੈਂ ਹੁਣੇ ਇੱਕ ਸਰਪੰਚ ਦੇ ਘਰੋਂ ਬੈਠਾ ਆਇਆ, ਉਹ ਸਰਪੰਚ ਮੈਨੂੰ ਕਹਿਣ ਲੱਗਾ ਜੀ ਨਸ਼ਿਆਂ ਦਾ ਜਿਹੜਾ ਮਾਫੀਆ ਬਹੁਤ ਵੱਡਾ, ਇਹਨਾਂ ਦੇ ਖਿਲਾਫ ਲੜਨਾ ਬੜਾ ਔਖਾ। ਮੈਂ ਕਿਹਾ ਅਸੀਂ ਅੱਤਵਾਦ ਦੇ ਖਿਲਾਫ ਲੜੇ ਹਾਂ, ਸਾਡੀਆਂ ਗੱਡੀਆਂ ਬੰਬਾਂ ਨਾਲ ਉੜੀਆਂ ਨੇ, ਸਾਡੇ 'ਤੇ ਹਮਲੇ ਹੋਏ ਨੇ, ਸ਼ਹੀਦੀਆਂ ਦਿੱਤੀਆਂ ਨੇ, ਪੁਲਿਸ ਨੇ ਵੀ ਸਾਡੇ ਪੁਲਿਸ ਦੇ ਵੀ ਖਿਲਾਫ ਲੜੇ ਹਾਂ। ਅੱਜ ਸਾਨੂੰ ਸਾਰਾ ਕੁਝ ਛੱਡ ਕੇ ਵੀ ਚੌਵੀ ਦੀ ਇਲੈਕਸ਼ਨ ਕੀ ਕਹਿੰਦੀ ਆ, ਅੱਗੇ ਸਤਾਈ ਦੀ ਇਲੈਕਸ਼ਨ ਕੀ ਕਹਿੰਦੀ ਆ, ਮਾਵਾਂ ਨੇ ਪੁੱਤ ਨਹੀਂ ਸਿਆਣਨੇ ਜਿਹੜੇ ਅੱਜ ਵੋਟਾਂ ਦੇ ਸਿਰ 'ਤੇ ਸਾਰਾ ਕੁਝ ਦੇਖ ਰਿਹਾ, ਪੰਜਾਬ ਉੱਜੜ ਰਿਹਾ ਆ। ਅੱਜ ਉਹ ਨਹੀਂ ਸਕਣ। ਅੱਜ ਲੋਕ ਚਾਹੁੰਦੇ ਨੇ ਵੀ ਲੋਕਾਂ ਦੀ ਕੋਈ ਬਾਂਹ ਫੜੇ, ਅਗਵਾਈ ਕਰੇ। ਅੱਜ ਪੁਲਿਸ ਦਾ ਇੱਕ ਵੱਡਾ ਹਿੱਸਾ ਨਸ਼ਾ ਤਸਕਰਾਂ ਨਾਲ ਮਿਲਿਆ ਹੋਇਆ, ਲੱਖਾਂ ਕਰੋੜਾਂ ਰੁਪਈਆ ਥੱਲਿਓਂ ਜਾ ਰਿਹਾ। ਧੜਾ ਧੜ ਤੁਸੀਂ ਕਿਸੇ ਪਿੰਡ ਚਲੇ ਜਾਓ, ਚਿੱਟਾ ਵਿਕ ਰਿਹਾ, ਤਕੜੀਆਂ 'ਤੇ ਤੋਲਿਆ ਜਾ ਰਿਹਾ। ਲੋਕ ਲੜਨਾ ਚਾਹੁੰਦੇ ਨੇ, ਲੋਕਾਂ ਨੂੰ ਇਹ ਵੀ ਅਸੀਂ ਤੁਰੇ ਤਾਂ ਸਾਡਾ ਨੁਕਸਾਨ ਹੋ ਜਾਊਗਾ। ਅੱਜ ਲੋਕਾਂ ਨੂੰ ਸਿਰ ਲੱਥ ਲੋਕਾਂ ਦੀ ਲੋੜ ਆ, ਉਹਨਾਂ ਆਗੂਆਂ ਦੀ ਲੋੜ ਆ ਜਿਹੜੇ ਮੂਹਰੇ ਹੋ ਕੇ ਲੜਨ, ਵੀ ਜੇ ਜਾਨ ਵੀ ਦੇਣੀ ਪੈ ਜਾਵੇ ਅਸੀਂ ਜਾਨ ਵੀ ਦੇਵਾਂਗੇ, ਪੰਜਾਬ ਨੂੰ ਉੱਜੜਦਿਆਂ ਅਸੀਂ ਨਹੀਂ ਦੇ ਸਕਦੇ। ਇਸ ਲਈ ਬਿਆਨ ਕਰੀ ਚੱਲੋ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਨ੍ਹਾਂ ਨੇ ਅੱਜ ਤੱਕ ਨਸ਼ਾ ਵੇਚਿਆ ਉਹਨਾਂ ਦੀਆਂ ਜਾਇਦਾਦਾਂ ਦੀ ਇਨਕੁਆਇਰੀ ਕਰਾ ਕੇ ਟੋਟਲ ਜਾਇਦਾਦ ਆ ਜਿਹੜੀ ਉਹਨਾਂ ਦੀ ਜ਼ਬਤ ਕੀਤੀ ਜਾਵੇ, ਨੋਟ ਕੀਤਾ ਜਾਵੇ ਪੈਸੇ ਕਿੱਥੋਂ ਬਣ ਰਹੇ ਨੇ, ਕਿੱਥੋਂ ਕੋਠੀਆਂ ਪਲਾਟ ਬਣ ਰਹੇ ਨੇ ਇੱਕ ਇੱਕ ਦੇ, ਉਹ ਜ਼ਬਤ ਕੀਤੀ ਜਾਵੇ। ਇਸ ਤੋਂ ਪਹਿਲਾਂ ਪੁਲਿਸ ਤੋਂ ਪਹਿਲਾਂ ਸਿਆਸੀ ਲੀਡਰ ਜਿਨ੍ਹਾਂ ਦਾ ਕੰਮ ਤੰਗ ਪਾਵਰ ਕਰ ਲੈਣੀ, ਪੈਸੇ ਇਕੱਠੇ ਕਰਨੇ, ਲੋਕਾਂ ਨਾਲ ਝੂਠ ਬੋਲਣਾ, ਫਿਰ ਲੋਕ ਪੰਜਾਬ ਨੂੰ ਬਰਬਾਦ ਕਰਨਾ, ਇਹ ਅੱਜ ਐਵੇਂ ਨਹੀਂ ਆ ਗਿਆ। ਇਹ ਸਿਆਸੀ ਲੋਕ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਪੰਜਾਬ ਨੂੰ ਤਬਾਹੀ ਦੇ ਕੰਢੇ 'ਤੇ ਲਿਆ ਕੇ ਖੜ੍ਹਾ ਕਰ ਦਿੱਤਾ। ਇਸ ਲਈ ਅਸੀਂ ਅੱਜ ਗੁਰੂ ਵੀ ਬਸਵੇ ਸੰਗਤ ਇੱਕੀ ਬਸਵੇ, ਗੁਰੂਆਂ ਨੇ ਕਿਹਾ ਇਨੀ ਕੀ ਕਿਰਪਾ ਸੇ ਸਜੇ ਹਮ ਹੈ। ਅੱਜ ਜੇਕਰ ਲੋਕ ਉੱਠ ਖੜਨਗੇ, ਜੇਕਰ ਜਨਤਾ ਉੱਠ ਖੜੂਗੀ, ਪੁਲਿਸ ਤੇ ਮਤ ਛੱਡੋ, ਸਿਆਸੀ ਪਾਰਟੀਆਂ ਦੇ ਲੀਡਰਾਂ ਤੇ ਮਤ ਛੱਡੋ, ਇਹਨਾਂ ਨੂੰ ਤਾਂ ਸੱਤਾ ਦਿੰਦੀ ਆ, ਇਹਨਾਂ ਨੂੰ ਚੌਵੀ ਦੀ ਇਲੈਕਸ਼ਨ ਦਿੰਦੀ ਆ। ਉਹ ਲੋਕ ਜਿਹੜੇ ਪਿਛਲੇ ਸਮੇਂ 'ਚ ਨਸ਼ਾ ਵਿਕਾਉਂਦੇ ਰਹੇ, ਅੱਜ ਨੁਕਤਾਚੀਨੀ ਕਰਦੇ, ਉਹ ਨਹੀਂ ਲੜ ਸਕਦੇ, ਉਹਨਾਂ ਦੀ ਹਿੰਮਤ ਨਹੀਂ, ਉਹਨਾਂ ਦੀ ਪੋਲੀਟੀਕਲ will ਨਹੀਂ ਹੈ। ਇਸ ਲਈ ਨਵੇਂ ਲੋਕ ਉੱਠਣਗੇ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਅੱਜ ਮੇਰੇ ਗੁਆਂਢ ਅੱਗ ਲੱਗੀ ਹੈ, ਕੱਲ੍ਹ ਨੂੰ ਮੇਰੇ ਘਰ ਨੂੰ ਅੱਗ ਅੱਗ ਲੱਗਣੀ ਹੈ, ਪਤਾ ਨਹੀਂ ਕਿਹਦਾ ਮੁੰਡਾ ਨਸ਼ੇੜੀ ਹੋ ਜਾਣਾ। ਇਸ ਲਈ ਸਾਰਾ ਕੁਝ ਛੱਡ ਕੇ ਅਸੀਂ ਨਸ਼ਿਆਂ ਦੇ ਵਿਰੁੱਧ ਮੈਦਾਨ 'ਚ ਆਈਏ, ਪੰਜਾਬ ਉਜੜ ਰਿਹਾ ਨੂੰ ਪੰਜਾਬ ਨੂੰ ਬਚਾਈਏ। ਆ ਅਸੀਂ ਫੈਸਲਾ ਕੀਤਾ। ਇਹ ਸਵਾਲ ਕੋਈ ਮੇਰਾ ਨਹੀਂ ਹੈ ਵੀ ਮੇਰੀ ਅਗਵਾਈ 'ਚ ਆ ਜਾਂ ਕਿਸੇ ਦੀ ਅਗਵਾਈ 'ਚ ਆ, ਹੋਰ ਬਹੁਤ ਸਾਰੇ ਲੋਕ ਪੰਜਾਬ 'ਚ ਲੱਗੇ ਹੋਏ ਨੇ, ਉਹਨਾਂ ਦਾ ਤਾਲਮੇਲ ਹੋ ਕੇ ਇੱਕ ਵੱਡੀ ਜੱਦੋ-ਜਹਿਦ ਇੱਥੇ ਸ਼ੁਰੂ ਕਰਨੀ ਪਈ, ਜਿਹਦੇ 'ਚ ਬੀਬੀਆਂ ਦਾ ਰੋਲ ਵੱਡਾ ਹੋਊਗਾ। ਸਭ ਨਾਲੋਂ ਵੱਧ ਅਫੈਕਟਡ ਬੀਬੀਆਂ ਨੇ, ਭੈਣਾਂ ਨੇ, ਔਰ ਨਸ਼ੇ 'ਚ ਵੀ ਔਰਤਾਂ ਨੂੰ ਵਰਤਿਆ ਜਾ ਰਿਹਾ, ਮੂਹਰੇ ਤੰਗ ਕੰਡਾ ਤੋਲਣ ਔਰਤਾਂ ਲਾਈਆਂ ਹੋਈਆਂ ਨੇ। ਸਾਰੇ ਸਮਗਲਿੰਗ ਚੱਲ ਰਹੀ ਹੈ ਖੁੱਲ੍ਹੇਆਮ, ਚਿੱਟਾ ਜਿੰਨਾ ਮਰਜ਼ੀ ਲੈ ਲਓ ਤੁਸੀਂ, ਪੁਲਿਸ ਹੱਥ ਪਾਉਣ ਲਈ ਤਿਆਰ ਨਹੀਂ। ਇਸ ਲਈ ਅਸੀਂ ਬੇਨਤੀਆਂ ਕਰ, ਅਸੀਂ ਮੰਗ ਪੱਤਰ ਦੇ ਰਹੇ ਹਾਂ, ਮੁੱਖ ਮੰਤਰੀ ਨੂੰ ਮੰਗ ਪੱਤਰ ਭੇਜ ਰਹੇ ਹਾਂ, ਸਿਰਫ ਇਹੀ ਵੀ ਮੌਕਾ ਸਾਂਭੇ, ਨਹੀਂ ਤਾਂ ਲੋਕ ਆਪ ਫੈਸਲਾ ਕਰਨਗੇ। ਅਸੀਂ ਕਾਨੂੰਨ ਦੇ ਵਿੱਚ ਯਕੀਨ ਰੱਖਦੇ ਹਾਂ, ਕਾਨੂੰਨੀ ਢੰਗ ਨਾਲ ਇਹਨਾਂ ਤਸਕਰਾਂ ਨੂੰ ਹੱਥ ਪਾ ਲੈਣ, ਜਿਹੜੇ ਪੁਲਿਸ ਅਫਸਰ ਪੈਸਾ ਲੈ ਰਹੇ ਨੇ ਉਹਨਾਂ ਨੂੰ ਅੰਦਰ ਕੀਤਾ ਜਾਵੇ। ਜਿੰਨੇ ਵੀ ਸਿਆਸੀ ਲੀਡਰ ਨੇ, ਮੇਰੀ ਪਾਰਟੀ ਦਾ, ਕਿਸੇ ਹੋਰ ਪਾਰਟੀ ਦਾ, ਉਹਨਾਂ ਨਾਲ ਲਿਹਾਜ਼ ਨਾ ਕੀਤੀ ਜਾਵੇ, ਉਹਨਾਂ ਨੂੰ ਚੁਰਾਹੇ 'ਚ ਖੜ੍ਹੇ ਨੰਗਾ ਕੀਤਾ ਜਾਵੇ, ਜੇਲ੍ਹਾਂ 'ਚ ਤੁੰਨਿਆ ਜਾਵੇ। ਅਸੀਂ ਪੰਜਾਬ ਉੱਜੜਨ ਨਹੀਂ ਦਿਆਂਗੇ। ਮੰਗ ਪੱਤਰ ਦੇ ਰਹੇ ਹਾਂ, ਸਾਰੇ ਪੰਜਾਬ 'ਚ, ਰੋਪੜ 'ਚ ਦਿੱਤੇ ਜਾ ਰਹੇ ਨੇ, ਸੁਨਾਮ ਦੇ ਕੇ ਆਏ ਹਾਂ, ਬਰਨਾਲੇ ਦਿੱਤਾ ਜਾ ਰਿਹਾ, ਅੱਜ Raikot ਦਿੱਤਾ ਜਾ ਰਿਹਾ, ਨਵੇਂ ਸ਼ਹਿਰ ਦਿੱਤਾ ਜਾ ਰਿਹਾ, ਬਾਕੀ ਥਾਵਾਂ 'ਤੇ। ਇਹ ਹਫਤਾ ਦਸ ਦਿਨ ਮੰਗ ਪੱਤਰ ਦੇਣ ਤੋਂ ਬਾਅਦ then we will jump into the masses. ਅਸੀਂ ਲੋਕਾਂ 'ਚ ਜਾਵਾਂਗੇ, ਸਿਰ ਤੇ ਕੱਫਣ ਬੰਨ੍ਹ ਕੇ ਜਾਵਾਂਗੇ, ਪਿੰਡਾਂ ਦੇ ਲੋਕਾਂ ਨੂੰ ਇਕੱਠੇ ਕਰਾਂਗੇ ਵੀ ਇਹਨਾਂ ਤੋਂ ਡਰੋ ਨਾ, ਤਸਕਰਾਂ ਤੋਂ, ਪੁਲਿਸ ਨਾਲ ਨਾ ਮਿਲੀ ਹੈ, ਪਰਵਾਹ ਨਾ ਕਰੋ। ਸਾਨੂੰ ਗੁਰੂਆਂ ਨੇ ਕੁਰਬਾਨੀ ਕਰਨੀ ਸਿਖਾਈ ਆ। ਅੱਜ ਸਮਾਂ ਇਹ ਆ ਗਿਆ ਵੀ ਅਸੀਂ ਲੋਕਾਂ 'ਚ ਜਾਈਏ, ਸਾਰੇ ਕੰਮ ਛੱਡ ਕੇ ਵੋਟਾਂ ਬਾਟਾਂ ਨੂੰ ਇੱਕ ਪਾਸੇ ਰੱਖੀਏ, ਪੰਜਾਬ ਨੂੰ ਬਚਾਈਏ। ਅਸੀਂ ਇੱਕ ਵੱਡੀ ਮੁਹਿੰਮ ਲਾਂਚ ਕਰਾਂਗੇ, ਜਿਹੜੇ ਲਾਈਕ ਮਾਈਂਡਡ ਨੇ, ਜਿਨ੍ਹਾਂ ਦਾ ਜਿਨ੍ਹਾਂ ਦਾ ਕੋਈ ਬਹੁਤਾ ਵੋਟਾਂ ਤੱਕ ਸੀਮਤ ਨਹੀਂ ਹੈ, ਜਿਹੜੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਆ, ਤਾਲਮੇਲ ਕਰਕੇ ਇੱਕ ਵੱਡਾ ਸੰਘਰਸ਼ ਆ ਜਿਹੜਾ ਅਸੀਂ ਪੰਜਾਬ ਦੇ ਵਿੱਚ ਖੜ੍ਹਾ ਕਰਨਾ ਚਾਹੁੰਦੇ ਹਾਂ। ਜਿਹੜਾ ਸੰਘਰਸ਼ ਇਨ੍ਹੀਂ ਕੀ ਕਿਰਪਾ ਸੇ ਸਜੇ ਹਨ। ਲੋਕਾਂ ਤੋਂ ਬਿਨਾਂ ਅੱਜ ਪੰਜਾਬ ਨੂੰ ਕੋਈ ਨਹੀਂ ਬਚਾ ਸਕਦਾ, ਨਾ ਸਰਕਾਰ ਬਚਾ ਸਕਦੀ ਆ, ਨਾ ਐਮ ਐਲ ਏ ਬਚਾ ਸਕਦੇ, ਨਾ ਪੁਲਿਸ ਬਚਾ ਸਕਦੀ ਆ। ਇਹ ਮਿਲੇ ਹੋਏ ਨੇ। ਜੇਕਰ ਪੰਜਾਬ ਨੂੰ ਬਚਾ ਸਕਦਾ ਤਾਂ ਪੰਜਾਬ ਦੇ ਲੋਕ ਬਚਾ ਸਕਦੇ ਆ। ਅਸੀਂ ਇਹ ਸ਼ੁਰੂਆਤ ਕਰ ਮੰਗ ਪੱਤਰ ਭੇਜ ਰਹੇ ਹਾਂ ਤਾਂ ਕਿ ਇਹ ਨਾ ਹੋਵੇ ਵੀ ਅਸੀਂ ਲੋਕ ਇਹਨਾਂ ਨੂੰ ਮੰਗ ਪੱਤਰ ਨਹੀਂ ਦਿੱਤਾ, ਫਿਰ ਪਿੰਡਾਂ ਦੇ ਪਿੰਡ ਖੜ੍ਹੇ ਕਰਾਂਗੇ। ਜੇ ਪੁਲਿਸ ਤਸਕਰਾਂ ਨੂੰ ਨਹੀਂ ਫੜਦੀ ਤੇ ਲੋਕ ਘੇਰਨਗੇ, ਫਿਰ ਨਾ ਇਹ ਨਾ ਕਹਿਣ ਵੀ ਕਾਨੂੰਨ ਆਪਣੇ ਹੱਥਾਂ 'ਚ ਲੈ ਲਿਆ। ਅਸੀਂ ਕਾਨੂੰਨ ਦੇ ਵਿੱਚ ਯਕੀਨ ਰੱਖਦੇ ਹਾਂ। ਅੱਜ ਅਸੀਂ Raikot ਦੇ ਵਿਖੇ ਮੰਗ ਪੱਤਰ ਦੇਣ ਆਏ ਹਾਂ, ਕੋਈ ਇਹ ਮੁਜ਼ਾਹਰਾ ਨਹੀਂ ਸੀ, ਤਨ ਵੀਹ, ਤੀਹ, ਚਾਲੀ, ਪੰਜਾਹ ਬੰਦੇ ਇਕੱਠੇ ਹੋ ਕੇ ਮੰਗ ਪੱਤਰ ਦਿੰਦੇ ਹਾਂ। ਐਸ ਡੀ ਐਮ ਸਾਹਿਬ ਰਾਹੀਂ ਅਸੀਂ ਮੁੱਖ ਮੰਤਰੀ ਨੂੰ ਮੰਗ ਪੱਤਰ ਭੇਜ ਰਹੇ ਹਾਂ। ਇਹ ਮੰਗ ਪੱਤਰਾਂ ਦਾ ਤੰਤਾ ਜਾਰੀ ਰਹੂਗਾ ਔਰ ਅੰਦੋਲਨ ਆ ਜਿਹੜਾ ਅਸੀਂ ਫੈਸਲਾ ਕਰ ਲਿਆ, ਨਸ਼ਾ ਵਿਰੋਧੀ ਕਿਸਾਨ ਮਜ਼ਦੂਰ ਲੋਕ ਅੰਦੋਲਨ, ਕਿਸੇ ਪਾਰਟੀ ਦਾ ਨਹੀਂ, ਸਭ ਦਾ ਹੈਗਾ, ਇਹਨੂੰ ਅੱਗੇ ਅਸੀਂ ਤੋਰਾਂਗੇ।
ਬਿਲਕੁਲ ਜੀ, ਜਿਵੇਂ ਕਿ ਤਰਸੇਮ ਜੋਧਾ ਜੀ ਨੇ ਬਹੁਤ ਭਾਵੁਕ ਹੋ ਕੇ ਤੇ ਬਹੁਤ ਜਜ਼ਬਾਤੀ ਹੋ ਕੇ ਇਹ ਗੱਲਬਾਤ ਕੀਤੀ ਆ ਤੇ ਦੱਸੀ ਆ ਵੀ ਜੋ ਪੰਜਾਬ ਆਪਣੇ ਨਸ਼ਿਆਂ ਦੇ ਹੜ੍ਹਾਂ ਦੇ ਵਿੱਚ ਰੁੜ ਰਿਹਾ ਹੈਗਾ ਤੇ ਨੌਜਵਾਨੀ ਆਪਣੀ ਖਤਮ ਹੋ ਰਹੀ ਆ, ਹੁਣ ਨੋ- ਲੋੜ ਆ ਇਸ ਨੂੰ ਨੱਥ ਪਾਉਣ ਦੀ ਤੇ ਇਹ ਨੱਥ ਆਪਣੇ ਲੋਕ ਹੀ ਪਾ ਸਕਦੇ ਨੇ, ਨਾ ਕੋਈ ਸੱਤਾ ਤੇ ਨਾ ਕੋਈ ਪੁਲਿਸ ਪ੍ਰਸ਼ਾਸਨ। ਇਹ ਲੋਕ ਹੀ ਇਹ ਨਸ਼ੇ ਨੂੰ ਖਤਮ ਕਰ ਸਕਦੇ ਆ ਪਿੰਡ ਪਿੰਡ ਜਾ ਕੇ। ਜਿਵੇਂ ਇਹਨਾਂ ਨੇ ਕਿਹਾ ਵੀ ਅਸੀਂ ਲੋਕਾਂ ਨੂੰ ਇਕੱਠੇ ਕਰਾਂਗੇ ਤੇ ਜਨ ਅੰਦੋਲਨ ਕਰਾਂਗੇ, ਤੇ ਦੇਖਣਾ ਇਹ ਆ ਵੀ ਆਉਣ ਵਾਲੇ ਸਮੇਂ 'ਚ ਕਿੰਨਾ ਕੁ ਪ੍ਰਭਾਵਸ਼ਾਲੀ ਰਹਿੰਦਾ ਗਾ ਇਹਨਾਂ ਦਾ ਜਨ ਅੰਦੋਲਨ ਤੇ ਲੋਕਾਂ ਨੂੰ ਇਹ ਕਿੰਨਾ ਕੁ ਅ, ਮਨਾ ਸਕਦੇ ਨੇ ਨਸ਼ੇ ਵਿਰੁੱਧ ਖੜ੍ਹੇ ਹੋਣ ਲਈ। Raikot ਤੋਂ ਗੁਰਜੀਤ ਸਿੰਘ ਦੀ ਰਿਪੋਰਟ, live Tej channel.